ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੰਦੀਪ ਦਿਵੜਾ ਦੁਆਰਾ ਲਿਖੀ ਗਈ ਕਹਾਣੀ ਪੁੱਛਾ ਵਾਲਾ ਬਾਬਾ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸਾਰੀ ਗੱਲ ਕੰਪਿਊਟਰ ਆਪਰੇਟਰ ਆ ਕੇ ਸੁਧੀਰ ਨੂੰ ਦੱਸਦਾ ਹੈ, ਤੁਸੀਂ ਸਾਰੀ ਗੱਲ ਰਿਕਾਰਡ ਤਾਂ ਕਰੀ ਜਾ ਰਹੇ ਹੋ ਨਾ? ਜੀ ਸਰ, ਬਿਲਕੁਲ। Very good, very good. ਹਵਲਦਾਰ ਸਾਹਿਬ, ਪਹਿਲਾਂ ਤਾਂ ਰਾਜੇ ਬਾਰੇ ਪਤਾ ਕਰੋ ਕਿ ਇਹ ਹੈ ਕੌਣ। ਦੂਜਾ, ਰਘੂ ਦੀ ਸੁਰੱਖਿਆ ਦਾ ਪੂਰਾ ਪ੍ਰਬੰਧ ਕਰੋ। ਇਸ ਨੂੰ ਕੁਝ ਵੀ ਨਹੀਂ ਹੋਣਾ ਚਾਹੀਦਾ। ਇਸ ਨੂੰ ਬਚਾਉਣਾ ਆਪਣੀ ਜ਼ਿੰਮੇਵਾਰੀ ਆ। ਜੀ ਜਨਾਬ। ਉਹ ਗੱਲਾਂ ਕਰ ਹੀ ਰਹੇ ਹੁੰਦੇ ਆ ਕਿ ਇੱਕ ਬੰਦਾ ਬਾਹਰ ਇੰਸਪੈਕਟਰ ਸੁਧੀਰ ਨੂੰ ਜਲਦੀ ਮਿਲਣ ਦੀ ਜਿੱਦ ਕਰ ਰਿਹਾ ਹੁੰਦਾ ਆ। ਤੈਨੂੰ ਕਿਹਾ ਨਾ ਸਬਰ ਕਰ, ਸਾਹਿਬ ਅੰਦਰ ਮੀਟਿੰਗ ਲੈ ਰਹੇ ਹਨ। ਡਿਊਟੀ ਤੇ ਖੜਾ ਸੰਤਰੀ ਉਸ ਨੂੰ ਰੋਕਦੇ ਹੋਏ ਬੋਲਦਾ ਆ, ਜਨਾਬ ਮੈਨੂੰ ਦੇਰੀ ਹੋ ਰਹੀ ਆ, ਮੈਂ ਵਾਪਸ ਵੀ ਜਾਣਾ ਆ। ਸੰਤਰੀ ਸਾਹਿਬ ਕੌਣ ਆ? ਇਸ ਬਾਹਲੇ ਕਾਹਲੇ ਨੂੰ ਮੈਂ ਭੇਜੋ ਅੰਦਰ। ਜੀ ਜਨਾਬ। ਜਾ ਅੰਦਰ ਭਰਾਵਾ, ਬਾਹਲੀ ਕਾਹਲੀ ਮਚਾਈ ਆ। ਹਾਂ ਬਈ, ਪਹਿਲਾਂ ਤੂੰ ਹੀ ਦੱਸ ਤੇਰੀ ਕੀ ਸਮੱਸਿਆ ਆ? ਉਹ ਬੰਦਾ ਇੰਸਪੈਕਟਰ ਨੂੰ ਇਸ਼ਾਰੇ ਨਾਲ ਸਮਝਾਉਂਦਾ ਆ, ਸਰ ਮੈਂ ਬਹਾਦਰ। ਮੁੰਸ਼ੀ ਸਾਹਿਬ, ਤੁਸੀਂ ਥੋੜੀ ਦੇਰ ਲਈ ਚਾਹ ਪਾਣੀ ਪੀ ਲਵੋ, ਆਪਾਂ ਅੱਗੇ ਫੇਰ ਗੱਲਾਂ ਕਰਦੇ ਹਾਂ। ਉਹ ਸਾਰੇ ਬਾਹਰ ਚਲੇ ਜਾਂਦੇ ਹਨ। ਤੂੰ ਨਵੇਂ ਹੀ ਅਵਤਾਰ ਵਿੱਚ ਕਿਵੇਂ ਬਹਾਦਰ? ਸਾਹਿਬ ਜੀ, ਕਰਮਾ ਬਹੁਤ ਚਲਾਕ ਆ ਤੇ ਹੁਣ ਤਾਂ ਤੂੰ ਉਸਦੀ ਪੂੰਛ ਤੇ ਪੈਰ ਧਰੀ ਬੈਠੇ ਹੋ। ਉਹ ਹਰ ਇੱਕ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਦੇਖ ਰਿਹਾ ਆ, ਇਸ ਲਈ ਰੂਪ ਬਦਲ ਕੇ ਆਉਣਾ ਪਿਆ ਆ। ਮੈਂ ਤੁਹਾਡੇ ਲਈ ਨਮਕ ਲੈ ਕੇ ਆਇਆ ਸੀ, ਲੱਸੀ ਵਾਲਾ। ਓਕੇ ਓਕੇ। ਉਹ ਥੋੜੀ ਦੇਰ ਗੱਲ ਕਰਦੇ ਹਨ ਤੇ ਬਹਾਦਰ ਚਲਾ ਜਾਂਦਾ ਆ। ਸੁਧੀਰ ਨਮਕ ਸੁਧੀਰ ਨਮਕ ਟੈਸਟ ਕਰਵਾਉਣ ਲਈ ਭੇਜ ਦਿੰਦਾ ਆ। ਥੋੜੀ ਹੀ ਦੇਰ ਵਿੱਚ ਲੈਬ ਵਿੱਚੋਂ ਫੋਨ ਆ ਜਾਂਦਾ ਹੈ। ਹੈਲੋ, ਹਾਂਜੀ ਡਾਕਟਰ ਸਾਹਿਬ, ਪਤਾ ਲੱਗਿਆ ਇਸ ਨਮਕ ਦਾ ਕੀ ਰਾਜ਼ ਆ? ਬਿਲਕੁਲ ਸੁਧੀਰ ਜੀ, ਅਸਲ ਵਿੱਚ ਇਹ ਨਾ ਤਾਂ ਹੀ ਨਮਕ ਆ, ਇਹ ਤਾਂ ਉਹ ਪਾਊਡਰ ਆ ਜਿਸ ਦਾ ਸਵਾਦ ਨਮਕ ਵਰਗਾ ਆ। ਬਾਕੀ ਪੀਣ ਵਾਲੇ ਬੰਦੇ ਦਾ ਬਲੱਡ ਪ੍ਰੈਸ਼ਰ ਇੰਨਾ ਕੁ ਵਧਾ ਦਿੰਦਾ ਆ ਕਿ ਉਸਦੇ ਦਿਮਾਗ ਦੀਆਂ ਨਾੜੀਆਂ ਪ੍ਰੈਸ਼ਰ ਨੂੰ ਨਾ ਬਰਦਾਸ਼ਤ ਕਰਦੀਆਂ ਫਟ ਜਾਂਦੀਆਂ ਹਨ। ਸਾਨੂੰ ਇੰਝ ਹੀ ਲੱਗਦਾ ਆ ਜਿਵੇਂ ਦਿਮਾਗੀ ਅਟੈਕ ਹੋਇਆ ਆ। ਓਕੇ, ਤੁਹਾਡਾ ਮਤਲਬ ਆਪਾਂ ਕਿਸੇ ਵੀ ਬੰਦੇ ਨੂੰ ਇਹ ਪਿਲਾ ਕੇ ਅਟੈਕ ਕਰਵਾ ਸਕਦੇ ਹਾਂ? ਬਿਲਕੁਲ ਜੀ, ਬਿਲਕੁਲ। ਇਹ ਦਵਾਈ ਆਪਣਾ ਅਸਰ ਪੰਜ ਤੋਂ ਸੱਤ ਮਿੰਟਾਂ ਵਿੱਚ ਦਿਖਾਉਣਾ ਸ਼ੁਰੂ ਕਰ ਦਿੰਦੀ ਆ ਤੇ ਘੰਟੇ ਵਿੱਚ ਬੰਦਾ ਖਤਮ ਹੋ ਜਾਂਦਾ ਆ। ਜੀ ਬਹੁਤ ਬਹੁਤ ਸ਼ੁਕਰੀਆ। ਉਸੇ ਰਾਤ ਗਿਆਰਾਂ ਵਜੇ ਪੁਲਿਸ ਰਾਜੇ ਨੂੰ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰੀ ਦੇ ਤੁਰੰਤ ਬਾਅਦ ਹੀ ਮੁੰਸ਼ੀ ਇੰਸਪੈਕਟਰ ਸੁਧੀਰ ਨੂੰ ਫੋਨ ਕਰਦਾ ਆ। ਜੈ ਹਿੰਦ ਸਾਹਿਬ, ਰਾਤ ਨੂੰ ਪਰੇਸ਼ਾਨ ਕਰਨ ਲਈ ਮਾਫੀ ਚਾਹੁੰਦਾ ਆ। ਜੈ ਹਿੰਦ।
ਹਾਂਜੀ ਮੁੰਸ਼ੀ ਸਾਹਿਬ, ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ, ਤੁਸੀਂ ਬੋਲੋ। ਸਰ, ਰਾਜਾ ਫੜ ਲਿਆ ਗਿਆ ਆ। ਬਹੁਤ ਖੂਬ, ਸਵੇਰ ਤੱਕ ਰੱਖੋ ਰਿਮਾਂਡ ਤੇ ਪਤਾ ਕਰੋ ਸੱਚਾਈ। ਜੀ ਸਰ, ਬਾਕੀ ਰਘੂ ਦਾ ਖਾਸ ਧਿਆਨ ਰੱਖਣਾ, ਕਿਤੇ ਰਾਜਾ ਜਾਣਬੁੱਝ ਕੇ ਹੀ ਗ੍ਰਿਫਤਾਰ ਨਾ ਹੋਇਆ ਹੋਵੇ। ਤੁਸੀਂ ਬੇਫਿਕਰ ਰਹੋ ਸਰ, ਪੂਰਾ ਧਿਆਨ ਰੱਖਣਾ। ਯਾਦ ਰਹੇ, ਕੱਲ ਨੂੰ ਰਘੂ ਨੂੰ ਜੱਜ ਸਾਹਿਬ ਅੱਗੇ ਪੇਸ਼ ਕਰਨਾ ਆ। ਜੀ ਸਰ, ਮੈਂ ਰਾਜੇ ਨੂੰ ਇਕੱਲੇ ਨੂੰ ਹੀ ਬੰਦ ਕੀਤਾ ਆ। ਅਗਲੇ ਦਿਨ ਸੁਧੀਰ ਸਵੇਰੇ ਸਵੇਰੇ ਹੀ ਪੁਲਿਸ ਸਟੇਸ਼ਨ ਵਿੱਚ ਪਹੁੰਚ ਜਾਂਦਾ ਆ। ਜੈ ਹਿੰਦ ਸਾਹਿਬ। ਜੈ ਹਿੰਦ ਰਾਜੇ। ਰਾਜੇ ਨੇ ਕੁਝ ਦੱਸਿਆ ਕਿ ਨਹੀਂ? ਨਹੀਂ ਸਰ, ਕੁਝ ਵੀ ਨਹੀਂ ਦੱਸਿਆ। ਹਵਲਦਾਰ ਤੇਜਾ ਸਿੰਘ, ਰਾਜੇ ਨੂੰ ਲਿਆਓ। ਜੀ ਸਾਹਿਬ। ਹਵਲਦਾਰ ਰਾਜੇ ਨੂੰ ਲੈ ਕੇ ਆ ਜਾਂਦਾ ਆ। ਰਾਜਾ ਇੰਸਪੈਕਟਰ ਸੁਧੀਰ ਨੂੰ ਦੇਖ ਕੇ ਰੌਲਾ ਪਾਉਣ ਲੱਗ ਜਾਂਦਾ ਆ। ਜਨਾਬ, ਆਹ ਕੀ ਧੱਕਾ ਆ? ਆਮ ਬੰਦੇ ਦਾ ਤਾਂ ਤੁਹਾਡੀ ਪੁਲਿਸ ਨੇ ਜਿਉਣਾ ਹੀ ਮੁਸ਼ਕਲ ਕਰ ਦਿੱਤਾ ਆ। ਕੀ ਕਰਤਾ ਸਾਡੀ ਪੁਲਿਸ ਨੇ? ਮੈਨੂੰ ਰਾਤ ਦਾ ਕਿਸ ਜੁਰਮ ਲਈ ਹਵਾਲਾਤ ਵਿੱਚ ਬੰਦ ਕੀਤਾ ਆ? ਉਹ ਵੀ ਦੱਸ ਦਿੰਨੇ ਆ, ਉਹ ਵੀ ਦੱਸ ਦਿੰਨੇ ਆ। ਤੂੰ ਤਾਂ ਬਹੁਤ ਕਾਹਲਾ ਹੋਇਆ ਪਿਆ ਆ। ਪਹਿਲਾਂ ਤੂੰ ਇਹ ਦੱਸ, ਤੇਰੀ ਕਰਮੇ ਨਾਲ ਕੀ ਗੱਲ ਹੋਈ ਆ? ਕੌਣ ਕਰਮਾ? ਮੈਂ ਕਿਸੇ ਕਰਮੇ ਬਾਰੇ ਕੁਝ ਨਹੀਂ ਜਾਣਦਾ। ਸੁਧੀਰ ਦੋ ਤਿੰਨ ਚਪੇੜਾਂ ਰਾਜੇ ਦੇ ਮੂੰਹ ਤੇ ਧਰ ਦਿੰਦਾ ਆ। ਜਨਾਬ, ਆਰਾਮ ਨਾਲ ਪੁੱਛੋ, ਧੱਕਾ ਕਿਉਂ ਕਰ ਰਹੇ ਹੋ? ਧੱਕਾ ਨਹੀਂ, ਮੈਂ ਤਾਂ ਤੇਰੀ ਯਾਦਾਸ਼ਤ ਵਧਾ ਰਿਹਾ ਸੀ। ਹੁਣ ਦੱਸ, ਜਾਣਦਾ ਆ ਕਰਮੇ ਨੂੰ ਕਿ ਨਹੀਂ? ਮੈਨੂੰ ਲੱਗਦਾ ਆ ਤੁਸੀਂ ਕਰਮੇ ਬਾਬੇ ਦੀ ਗੱਲ ਕਰਦੇ ਹੋ। ਸਾਹਿਬ, ਤੁਹਾਡੀ ਤਾਂ ਦਵਾਈ ਬੜੀ ਕਾਰਗਰ ਆ। ਕੋਲ ਖੜਾ ਹਵਲਦਾਰ ਹੱਸ ਕੇ ਬੋਲਦਾ ਆ। ਗੱਲ ਤਾਂ ਕਰਮੇ ਬਾਬੇ ਦੀ ਹੀ ਕਰਦੇ ਹਨ, ਤੇਰਾ ਉਸ ਨਾਲ ਕੀ ਸੰਬੰਧ ਆ? ਸਰ, ਬਸ ਮੈਂ ਵੀ ਆਮ ਲੋਕਾਂ ਵਾਂਗ ਉਹਨਾਂ ਦਾ ਚੇਲਾ ਆ, ਹੋਰ ਕੀ ਸੰਬੰਧ ਹੋਣਾ ਆ? ਪੱਕੀ ਗੱਲ ਆ, ਹੋਰ ਤਾਂ ਕੋਈ ਗੱਲਬਾਤ ਨਹੀਂ ਤੇਰੀ ਕਰਮੇ ਨਾਲ? ਆਖ ਸੁਧੀਰ ਫੇਰ ਦੋ ਤਿੰਨ ਚਪੇੜਾਂ ਧਰ ਦਿੰਦਾ ਆ। ਜਨਾਬ, ਤੁਸੀਂ ਜਿਹੜੀ ਗੱਲ ਪੁੱਛਣੀ ਆ ਉਹ ਪੁੱਛ ਲਵੋ, ਕੰਨ ਕਿਉਂ ਬੋਲੇ ਕਰ ਰਹੇ ਹੋ? ਚੱਲ ਫਿਰ ਠੀਕ ਆ, ਤੇਰੀ ਤੇ ਕਰਮੇ ਦੀ ਰਘੂ ਬਾਰੇ ਕੀ ਗੱਲ ਹੋਈ ਆ, ਫਟਾਫਟ ਦੱਸ ਦੇ। ਜਨਾਬ, ਰਘੂ ਨੂੰ ਮਾਰਨ ਦੇ ਲਈ ਕਰਮੇ ਨੇ ਮੈਨੂੰ ਦੋ ਲੱਖ ਰੁਪਏ ਵਿੱਚ ਸੁਪਾਰੀ ਦਿੱਤੀ ਆ। ਫਿਰ ਤੂੰ ਕੀ ਸੋਚਿਆ ਆ? ਸੋਚਣਾ ਕੀ ਆ ਜਨਾਬ, ਕੰਮ ਕਰਨ ਤੋਂ ਪਹਿਲਾਂ ਹੀ ਤੁਸੀਂ ਗ੍ਰਿਫਤਾਰ ਕਰ ਲਿਆ। ਅੱਗੇ ਤੁਹਾਨੂੰ ਪਤਾ ਹੀ ਆ, ਰਘੂ ਦਾ ਤਾਂ ਤੈਨੂੰ ਹੁਣ ਵੀ ਕਤਲ ਕਰਨਾ ਹੀ ਪੈਣਾ ਆ। ਪਹਿਲਾਂ ਤੂੰ ਇਹ ਕਤਲ ਕਰਮੇ ਲਈ ਕਰਨਾ ਸੀ, ਹੁਣ ਮੇਰੇ ਲਈ ਕਰਨਾ ਹੈ। ਜਨਾਬ, ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਹੈਰਾਨ ਨਾ ਹੋ, ਪਹਿਲਾਂ ਤੂੰ ਰਘੂ ਦਾ ਕਤਲ ਕਰਨਾ ਸੀ, ਪਰ ਹੁਣ ਸਿਰਫ ਕਤਲ ਦਾ ਡਰਾਮਾ ਹੀ ਕਰਨਾ ਹੈ। ਇੰਸਪੈਕਟਰ ਸੁਧੀਰ ਸਾਰੀ ਗੱਲ ਰਾਜੇ ਨੂੰ ਸਮਝਾ ਦਿੰਦਾ ਹੈ। ਰਾਜੇ, ਮੇਰੀ ਇੱਕ ਗੱਲ ਧਿਆਨ ਨਾਲ ਕੰਨ ਵਿੱਚ ਪਾ ਲਵੀਂ, ਜੇ ਤੂੰ ਸਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਮੇਰਾ ਹਵਲਦਾਰ ਤੈਨੂੰ ਗੋਲੀ ਮਾਰ ਦੇਵੇਗਾ। ਉਸ ਦੀ ਨਜ਼ਰ ਸਿਰਫ ਤੇਰੇ ਉੱਤੇ ਹੀ ਹੋਵੇਗੀ। ਜਨਾਬ, ਮੈਂ ਗਲਤੀ ਕਰਕੇ ਮਰਨਾ ਥੋੜਾ ਆ, ਮੈਨੂੰ ਤੁਹਾਡੀ ਗੱਲ ਬਿਲਕੁਲ ਸਮਝ ਆ ਗਈ ਆ। ਤੇਜਾ ਸਿੰਘ, ਜਦੋਂ ਵੀ ਤੈਨੂੰ ਲੱਗਿਆ ਰਾਜਾ ਸਾਡਾ ਕੰਮ ਨਹੀਂ ਕਰ ਰਿਹਾ ਜਾਂ ਭੱਜਣ ਲੱਗਿਆ ਤਾਂ ਗੋਲੀ ਮਾਰ ਦੇਣਾ ਇਸ ਨੂੰ, ਬਾਕੀ ਮੈਂ ਆਪੇ ਹੀ ਦੇਖ ਲਵਾਂਗਾ। ਜੀ ਸਰ। ਜਨਾਬ, ਜਿਹੜੇ ਕਰਮੇ ਬਾਬੇ ਨੇ ਮੈਨੂੰ ਰੁਪਏ ਦਿੱਤੇ ਹਨ ਉਹ ਤਾਂ ਮੈਂ ਰੱਖ ਲਵਾਂ? ਰਾਜਾ ਸੁਧੀਰ ਨੂੰ ਪੁੱਛਦਾ ਆ।
ਉਹ ਤੇਰੇ ਤੇ ਕਰਮੇ ਦੀ ਗੱਲ ਆ, ਸਾਨੂੰ ਕੋਈ ਮਤਲਬ ਨਹੀਂ ਪੈਸਿਆਂ ਨਾਲ। ਧੰਨਵਾਦ ਸਾਹਿਬ ਜੀ, ਧੰਨਵਾਦ। ਮੁੰਸ਼ੀ ਸਾਹਿਬ, ਤੁਸੀਂ ਰਘੂ ਦੀ ਜ਼ਮਾਨਤ ਕਰਵਾ ਲਿਓ। ਜੀ ਸਾਹਿਬ। ਨਾਲੇ ਭੋਲੇ ਦੇ ਵੀ ਬਿਆਨ ਵੀ ਕਰਵਾ ਲੈਣਾ ਤੇ ਸਿਕਿਉਰਿਟੀ ਨਾਲ ਲੈ ਕੇ ਜਾਣੀ ਆ। ਮੰਤਰੀ ਤੇ ਬਾਬੇ ਦਾ ਕੁਝ ਵੀ ਨਹੀਂ ਪਤਾ, ਕਿਤੇ ਕੋਈ ਅਣਸੁਖਾਵੀਂ ਘਟਨਾ ਹੀ ਨਾ ਵਾਪਰ ਜਾਵੇ। ਜੀ ਜਨਾਬ, ਤੁਸੀਂ ਬੇਫਿਕਰ ਰਹੋ। ਮੁੰਸ਼ੀ ਦੋਹਾਂ ਨੂੰ ਲੈ ਕੇ ਜ਼ਮਾਨਤ ਕਰਵਾਉਣ ਲਈ ਚਲਾ ਜਾਂਦਾ ਆ। ਦੂਜੇ ਪਾਸੇ ਬਣਾਈ ਯੋਜਨਾ ਮੁਤਾਬਿਕ ਰਾਜਾ ਰਘੂ ਤੇ ਗੋਲੀ ਚਲਾਉਂਦਾ ਆ। ਰਘੂ ਬਚ ਜਾਂਦਾ ਹੈ ਤੇ ਰਾਜਾ ਭੱਜਦਾ ਹੈ। ਉਸ ਦਾ ਪਿੱਛਾ ਸੁਧੀਰ ਤੇ ਹਵਲਦਾਰ ਤੇਜਾ ਸਿੰਘ ਕਰਦੇ ਹਨ। ਯੋਜਨਾ ਮੁਤਾਬਿਕ ਦੂਜੀ ਗਲੀ ਦੇ ਮੋੜ ਤੇ ਉਸ ਨੂੰ ਫੜ ਲੈਂਦੇ ਹਨ। ਰਘੂ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਆ। ਮੀਡੀਆ ਪੁਲਿਸ ਸਟੇਸ਼ਨ ਪਹੁੰਚ ਜਾਂਦਾ ਆ। ਇੰਸਪੈਕਟਰ ਸਾਹਿਬ, ਕੀ ਤੁਸੀਂ ਦੱਸ ਸਕਦੇ ਹੋ ਕਿ ਸ਼ਹਿਰ ਵਿੱਚ ਇਹ ਜੰਗਲ ਰਾਜ ਕਦੋਂ ਤੱਕ ਚੱਲੇਗਾ? ਜੇ ਪੁਲਿਸ ਹੀ ਸੁਰੱਖਿਅਤ ਨਹੀਂ ਆ ਤਾਂ ਆਮ ਆਦਮੀ ਦੀ ਸੁਰੱਖਿਆ ਕਿਵੇਂ ਹੋ ਸਕਦੀ ਆ? ਦੇਖੋ ਜੀ, ਤੁਹਾਡੇ ਸਾਰੇ ਹੀ ਪ੍ਰਸ਼ਨ ਬਿਲਕੁਲ ਦਰੁਸਤ ਹਨ। ਜੇ ਦਰੁਸਤ ਹਨ ਤਾਂ ਪੁਲਿਸ ਕੁੰਭਕਰਨੀ ਨੀਂਦ ਕਿਉਂ ਸੁੱਤੀ ਪਈ ਆ? ਕਦੋਂ ਜਾਗੋਗੇ ਆਪਣੀ ਨੀਂਦ ਤੋਂ? ਜਾਗਣ ਨੂੰ ਅਸੀਂ ਸੁੱਤੇ ਹੀ ਕਦੋਂ ਸੀ? ਅਸੀਂ ਆਪਣੀ ਬਣਦੀ ਪੂਰੀ ਕਾਰਵਾਈ ਕਰ ਰਹੇ ਹਾਂ। ਰਘੂ ਦੀ ਹਾਲਤ ਠੀਕ ਆ, ਉਹ ਖਤਰੇ ਤੋਂ ਬਾਹਰ ਆ। ਰਹੀ ਗੱਲ ਗੋਲੀ ਚਲਾਉਣ ਵਾਲੇ ਦੀ, ਉਸ ਨੂੰ ਅਸੀਂ ਮੌਕੇ ਉੱਤੇ ਹੀ ਗ੍ਰਿਫਤਾਰ ਕਰ ਲਿਆ ਆ। ਇਸ ਬਾਰੇ ਪੁੱਛਗਿੱਛ ਚੱਲ ਰਹੀ ਆ। ਇੰਸਪੈਕਟਰ ਸੁਧੀਰ ਜਾਣਬੁੱਝ ਕੇ ਰਾਜੇ ਨੂੰ ਮੀਡੀਆ ਸਾਹਮਣੇ ਲੈ ਆਉਂਦਾ ਆ। ਇਹ ਤਾਂ ਇੱਕ ਮੋਹਰਾ ਹੈ ਜੀ, ਛੇਤੀ ਹੀ ਅਸਲੀ ਮੁਜਰਮ ਤੁਹਾਡੇ ਸਾਹਮਣੇ ਹੋਵੇਗਾ। ਟੀਵੀ ਚੈਨਲਾਂ ਵਾਲੇ ਹੋਰ ਵੀ ਬਹੁਤ ਗੱਲਾਂ ਕਰਦੇ ਹਨ, ਪਰ ਸੁਧੀਰ ਬਹੁਤ ਪਿਆਰ ਨਾਲ ਜਵਾਬ ਦਿੰਦਾ ਆ। ਸ਼ੁਕਰੀਆ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਤੋਂ ਬਾਅਦ ਮੈਂ ਤੁਹਾਨੂੰ ਇਸ ਬਾਰੇ ਕੁਝ ਵੀ ਨਹੀਂ ਦੱਸ ਸਕਦਾ। ਬਸ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਮੇਰੀ ਇਕੱਲੇ ਦੀ ਨਹੀਂ, ਮੇਰੀ ਪੂਰੀ ਟੀਮ ਦੀ ਹੀ ਸਫਲਤਾ ਆ। ਇਹ ਸਫਲਤਾ ਹੈ ਮੇਰੇ ਜਾਂਬਾਜ਼ ਸਾਥੀਆਂ ਦੀ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਰਘੂ ਤੇ ਭੋਲੇ ਦੀ ਜਾਨ ਬਚਾਈ ਆ। ਮੀਡੀਆ ਇਹਨਾਂ ਸਾਰੀਆਂ ਗੱਲਾਂ ਨੂੰ ਵਾਰ-ਵਾਰ ਟੀਵੀ ਉੱਤੇ ਦਿਖਾ ਰਿਹਾ ਸੀ। ਸਾਰੇ ਹੀ ਚੈਨਲਾਂ ਉੱਤੇ ਇਹੀ ਖਬਰ ਚੱਲ ਰਹੀ ਸੀ। ਆਪਣੀ ਕੋਠੀ ਵਿੱਚ ਜਦੋਂ ਕਰਮਾ ਇਹ ਸਾਰਾ ਕੁਝ ਟੈਲੀਵਿਜ਼ਨ ਉੱਤੇ ਦੇਖਦਾ ਹੈ ਤਾਂ ਉਸਦੇ ਪਸੀਨੇ ਸੁੱਟ ਜਾਂਦੇ ਹਨ। ਉਹ ਘਬਰਾ ਜਾਂਦਾ ਹੈ ਤੇ ਆਪਣੇ ਨਾਲ ਹੀ ਗੱਲਾਂ ਕਰਦਾ ਹੈ, ਜੇ ਕਰਮਿਆ ਰਘੂ ਬਚ ਗਿਆ ਤਾਂ ਸਾਰੇ ਰਾਜ ਖੋਲ ਦੇਵੇਗਾ। ਦੂਜੇ ਪਾਸੇ ਰਾਜਾ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਆ। ਜੇ ਉਸਨੇ ਮੇਰਾ ਨਾਂ ਲੈ ਦਿੱਤਾ ਤਾਂ ਮੈਂ ਕੀ ਕਰਾਂਗਾ? ਕਰਨਾ ਪੈਣਾ ਇਹਨਾਂ ਦੋਹਾਂ ਦਾ ਹੀ ਕੁਝ ਨਾ ਕੁਝ। ਕਰਮਾ ਘਬਰਾਹਟ ਵਿੱਚ ਮੰਤਰੀ ਨੂੰ ਫੋਨ ਕਰਦਾ ਹੈ। ਹੈਲੋ, ਜੈ ਹੋ ਮਹਾਰਾਜ ਦੀ ਮੰਤਰੀ ਸਾਹਿਬ। ਕਰਮੇ, ਤੂੰ ਮੈਨੂੰ ਫੋਨ ਕਿਉਂ ਕਰ ਰਿਹਾ ਆ? ਅੱਗੇ ਕੋਈ ਕਸਰ ਬਾਕੀ ਰਹਿ ਗਈ ਆ? ਤੂੰ ਅੱਜ ਤੋਂ ਬਾਅਦ ਮੈਨੂੰ ਬਿਲਕੁਲ ਵੀ ਫੋਨ ਨਾ ਕਰੀਂ। ਅੱਜ ਤੋਂ ਬਾਅਦ ਇੰਜ ਸਮਝੀਂ ਮੈਂ ਤਾਂ ਤੈਨੂੰ ਜਾਣਦਾ ਵੀ ਨਹੀਂ ਆ। ਆਖ ਫੋਨ ਕੱਟ ਦਿੰਦਾ ਆ। ਕਰਮਾ ਹੈਲੋ ਹੈਲੋ ਕਰਦਾ ਹੀ ਰਹਿ ਜਾਂਦਾ ਆ। ਕੋਈ ਗੱਲ ਨਹੀਂ ਮੰਤਰੀਆ, ਤੈਨੂੰ ਵੀ ਵੇਖ ਲਵਾਂਗਾ। ਹੁਣ ਤੱਕ ਤਾਂ ਤੂੰ ਮੇਰੇ ਪੈਸੇ ਨਾਲ ਜਿੱਤਦਾ ਰਿਹਾ, ਹੁਣ ਮੈਨੂੰ ਹੀ ਅੱਖਾਂ ਦਿਖਾਉਣਾ ਆ। ਕਹਿੰਦਾ ਮੈਂ ਤੁਹਾਨੂੰ ਨਹੀਂ ਜਾਣਦਾ। ਕੋਈ ਨਾ, ਜੇ ਮੈਂ ਫਸ ਵੀ ਗਿਆ ਨਾ ਤਾਂ ਛੱਡਦਾ ਤੈਨੂੰ ਵੀ ਨਹੀਂ।
ਕਰਮਾ ਮੰਤਰੀ ਦੇ ਮਨਾ ਕਰਨ ਤੋਂ ਬਾਅਦ ਦਿਲਾਵਰ ਨੂੰ ਫੋਨ ਕਰਦਾ ਆ। ਹੈਲੋ, ਜੈ ਹੋ ਮਹਾਰਾਜ ਦੀ ਥਾਣੇਦਾਰ ਸਾਹਿਬ। ਜੈ ਹੋ ਬਾਬਾ, ਕੀ ਗੱਲ, ਕੁਝ ਪਰੇਸ਼ਾਨ ਲੱਗ ਰਹੇ ਹੋ? ਯਾਰ ਤੂੰ ਖਬਰਾਂ ਨਹੀਂ ਦੇਖੀਆਂ? ਕੀ ਆ ਗਿਆ ਖਬਰਾਂ ਉੱਤੇ ਨਵਾਂ? ਉਹ ਰਾਜਾ ਨੂੰ ਇੰਸਪੈਕਟਰ ਸੁਧੀਰ ਨੇ ਗ੍ਰਿਫਤਾਰ ਕਰ ਲਿਆ ਆ ਤੇ ਰਘੂ ਬਚ ਗਿਆ ਆ। ਮੰਤਰੀ ਨੂੰ ਆਖੋ ਹਸਪਤਾਲ ਵਿੱਚ ਹੀ ਰਘੂ ਦਾ ਕੰਡਾ ਕੱਢ ਦੇਵੇ। ਰਾਜੇ ਨੂੰ ਮੈਂ ਆਪੇ ਦੇਖ ਲਵਾਂਗਾ। ਕਰਮਾ ਦਿਲਾਵਰ ਨੂੰ ਮੰਤਰੀ ਨਾਲ ਹੋਈ ਸਾਰੀ ਗੱਲਬਾਤ ਦੱਸਦਾ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਜਦੋਂ ਜੰਗਲ ਨੂੰ ਅੱਗ ਲੱਗਦੀ ਆ ਤਾਂ ਚੂਹੇ ਪਹਿਲਾਂ ਹੀ ਭੱਜ ਜਾਂਦੇ ਹਨ। ਤੂੰ ਗੱਲਾਂ ਛੱਡ, ਇੰਸਪੈਕਟਰ ਸੁਧੀਰ ਨੂੰ ਉਸਦੀ ਕੀਮਤ ਪੁੱਛ। ਠੀਕ ਆ ਬਾਬਾ ਜੀ, ਮੈਂ ਗੱਲ ਕਰਦਾ ਆ ਹਿਸਾਬ ਨਾਲ। ਨਾਲੇ ਦੁਨੀਆ ਵਿੱਚ ਕਿਹੜੀ ਚੀਜ਼ ਆ ਜਿਹੜੀ ਵਿਕਦੀ ਨਾ ਹੋਵੇ? ਤੂੰ ਪੈਸਿਆਂ ਦੀ ਬਿਲਕੁਲ ਵੀ ਪਰਵਾਹ ਨਾ ਕਰੀਂ। ਠੀਕ ਆ ਬਾਬਾ ਜੀ, ਨਾਲੇ ਜੇ ਮੈਂ ਹੀ ਮੁਕਾ ਦਿਆਂ ਰਘੂ ਦੀ ਕਹਾਣੀ ਤਾਂ ਮੈਂ ਤੇਰਾ ਮੂੰਹ ਹੀਰੇ ਮੋਤੀਆਂ ਨਾਲ ਭਰ ਦੇਵਾਂਗਾ। ਜੈ ਹੋ ਮਹਾਰਾਜ ਦੀ। ਜੈ ਹੋ, ਜੈ ਹੋ ਦਿਲਾਵਰ ਸਿੰਘ, ਜੈ ਹੋ। ਪੁਲਿਸ ਸਟੇਸ਼ਨ ਵਿੱਚ ਉਹਨਾਂ ਦੋਨਾਂ ਵੱਲੋਂ ਕੀਤੀਆਂ ਗਈਆਂ ਗੱਲਾਂ ਰਿਕਾਰਡ ਕਰ ਲਈਆਂ ਜਾਂਦੀਆਂ ਹਨ। ਜਨਾਬ, ਥਾਣੇਦਾਰ ਦਿਲਾਵਰ ਸਿੰਘ ਇੰਨਾ ਡਿੱਗ ਜਾਵੇਗਾ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ। ਮੁੰਸ਼ੀ ਸਾਹਿਬ, ਦਿਲਾਵਰ ਸਿੰਘ ਆਪਣੇ ਕੋਲ ਕਿਸੇ ਵੀ ਸਮੇਂ ਆ ਸਕਦਾ ਆ। ਜੀ ਜਨਾਬ। ਤੁਸੀਂ ਇੰਜ ਕਰੋ, ਚਾਰ ਮੁੰਡਿਆਂ ਦੀ ਡਿਊਟੀ ਤਾਂ ਸਿਵਲ ਯੂਨੀਫਾਰਮ ਵਿੱਚ ਰਘੂ ਕੋਲ ਲਗਾਓ। ਖਾਸ ਤੌਰ ਤੇ ਧਿਆਨ ਰੱਖਣਾ ਕਿ ਸਾਰੇ ਹੀ ਨਵੀਂ ਭਰਤੀ ਵਾਲੇ ਹੋਣ। ਜੀ ਜਨਾਬ। ਦੂਸਰਾ, ਦਿਲਾਵਰ ਨੂੰ ਰਘੂ ਦਾ ਕਤਲ ਕਰਦੇ ਸਮੇਂ ਰੰਗੇ ਹੱਥੀਂ ਫੜਨਾ ਆ। ਇਹ ਸਾਰਾ ਕੰਮ ਬਹੁਤ ਹੀ ਧਿਆਨ ਨਾਲ ਕਰਨ ਵਾਲਾ ਆ। ਜੀ ਜਨਾਬ, ਬਹੁਤ ਬਿਹਤਰ। ਮੁੰਸ਼ੀ ਸੁਧੀਰ ਦੀ ਬਣਾਈ ਯੋਜਨਾ ਅਨੁਸਾਰ ਸਾਰੀ ਸੈਟਿੰਗ ਹਸਪਤਾਲ ਵਿੱਚ ਕਰ ਦਿੰਦਾ ਆ। ਥੋੜੀ ਹੀ ਦੇਰ ਵਿੱਚ ਥਾਣੇਦਾਰ ਦਿਲਾਵਰ ਸਿੰਘ ਪਹੁੰਚ ਜਾਂਦਾ ਆ। ਨਮਸਕਾਰ ਇੰਸਪੈਕਟਰ ਸਾਹਿਬ। ਆਓ ਜੀ ਦਿਲਾਵਰ ਸਿੰਘ ਜੀ, ਹੋਰ ਦੱਸੋ ਕੀ ਹਾਲ ਚਾਲ ਹੈ? ਸਭ ਤੁਹਾਡੀ ਕਿਰਪਾ ਆ। ਜਨਾਬ, ਰਘੂ ਨੂੰ ਮਿਲਣਾ ਸੀ, ਉਸ ਦੇ ਦਸਤਖਤ ਚਾਹੀਦੇ ਸਨ ਕੁਝ ਪੇਪਰਾਂ ਉੱਤੇ। ਜ਼ਰੂਰ ਜ਼ਰੂਰ, ਪਰ ਦਿਲਾਵਰ ਸਿੰਘ ਜੀ, ਉਸ ਲਈ ਤੁਹਾਨੂੰ ਕੁਝ ਦਿਨ ਇੰਤਜ਼ਾਰ ਕਰਨਾ ਪਵੇਗਾ, ਨਹੀਂ ਤਾਂ ਹਸਪਤਾਲ ਜਾਣਾ ਪਵੇਗਾ। ਕਿਉਂ, ਕੀ ਗੱਲ? ਰਘੂ ਹਸਪਤਾਲ ਵਿੱਚ ਦਾਖਲ ਆ, ਇਸ ਲਈ ਜੇ ਜ਼ਰੂਰੀ ਹਨ ਤਾਂ ਹਸਪਤਾਲ ਜਾਣਾ ਪਵੇਗਾ। ਠੀਕ ਆ ਜੀ, ਮੈਂ ਹਸਪਤਾਲ ਵਿੱਚ ਚਲਾ ਜਾਣਾ ਆ। ਉਹ ਜਲਦੀ ਨਾਲ ਜਾਣ ਲੱਗਦਾ ਆ। ਚਾਹ ਤਾਂ ਪੀ ਕੇ ਜਾਣਾ ਦਿਲਾਵਰ ਸਿੰਘ ਜੀ। ਸੁਧੀਰ ਪਿੱਛੋਂ ਆਵਾਜ਼ ਮਾਰਦਾ ਆ। ਫੇਰ ਕਿਸੇ ਦਿਨ ਜੀ, ਅੱਜ ਮੈਂ ਜਲਦੀ ਵਿੱਚ ਆ, ਨਾਲੇ ਤੁਹਾਡੇ ਨਾਲ ਇੱਕ ਗੱਲ ਵੀ ਕਰਨੀ ਸੀ। ਦਿਲਾਵਰ ਸਿੰਘ ਜਲਦੀ ਨਾਲ ਹਸਪਤਾਲ ਵਿੱਚ ਪਹੁੰਚ ਜਾਂਦਾ ਆ। ਉਹ ਡਾਕਟਰ ਨੂੰ ਪੁੱਛ ਕੇ ਰਘੂ ਦੇ ਕਮਰੇ ਵਾਲੀ ਬਿਲਡਿੰਗ ਵਿੱਚ ਪਹੁੰਚ ਜਾਂਦਾ ਆ। ਕਰਮੇ ਦੇ ਬਾਹਰ ਸਿਪਾਹੀ ਉਸ ਨੂੰ ਸਲੂਟ ਮਾਰਦਾ ਆ। ਜੈ ਹਿੰਦ ਜਨਾਬ। ਹਾਂਜੀ, ਰਘੂ ਨੂੰ ਮਿਲਣਾ ਆ। ਜੀ ਸਰ, ਜ਼ਰੂਰ। ਦਿਲਾਵਰ ਸਿੰਘ ਜਲਦੀ ਨਾਲ ਅੰਦਰ ਜਾਂਦਾ ਆ। ਹਾਂ ਵੇ ਰਘੂ, ਕੀ ਹਾਲ ਆ ਤੇਰਾ? ਰਘੂ ਦਿਲਾਵਰ ਨੂੰ ਦੇਖ ਕੇ ਘਬਰਾ ਜਾਂਦਾ। ਥਾਣੇਦਾਰ ਸਾਹਿਬ, ਤੁਸੀਂ ਤੁਸੀਂ ਤੂੰ ਕੀ ਸੋਚਿਆ ਸੀ?
ਤੂੰ ਤਾਂ ਹੁਣ ਗਿਆ, ਪਰ ਮੈਂ ਤੁਹਾਡਾ ਕੀ ਵਿਗਾੜਿਆ ਆ? ਤੂੰ ਮੇਰਾ ਨਹੀਂ, ਬਾਬੇ ਦਾ ਵਿਗਾੜਿਆ ਆ, ਤੇ ਬਾਬਾ ਨਹੀਂ ਚਾਹੁੰਦਾ ਕਿ ਤੂੰ ਉਸ ਨੂੰ ਹੋਰ ਤੰਗ ਕਰੇ। ਪਰ ਪਰ ਸਾਹਿਬ। ਪਰ ਕੁਝ ਨਹੀਂ। ਦੇਖ, ਤੂੰ ਪਹਿਲਾ ਬੰਦਾ ਹੋਵੇਂਗਾ ਜੋ ਆਪਣੀ ਮੌਤ ਨੂੰ ਇੰਨੀ ਕਰੀਬ ਤੋਂ ਦੇਖੇਗਾ। ਦਿਲਾਵਰ ਰਘੂ ਦੇ ਆਕਸੀਜਨ ਸਿਲੰਡਰ ਨੂੰ ਬੰਦ ਕਰ ਦਿੰਦਾ ਆ। ਰਘੂ ਤੜਫਣ ਦਾ ਡਰਾਮਾ ਕਰਨ ਲੱਗ ਜਾਂਦਾ ਆ। ਹਾਂ ਹਾਂ ਹਾਂ, ਲੈ ਲਿਆ ਸਵਾਦ ਬਾਬੇ ਨਾਲ ਦੁਸ਼ਮਣੀ ਕਰਕੇ। ਜੈ ਹੋ, ਜੈ ਹੋ, ਜੈ ਹੋ ਮਹਾਰਾਜ ਦੀ। ਆਖ ਦੋਨਾਂ ਹੱਥਾਂ ਨਾਲ ਆਪ ਵੀ ਰਘੂ ਦਾ ਮੂੰਹ ਵੀ ਦੱਬਣ ਲੱਗਦਾ ਆ। ਇਸ ਮੌਕੇ ਦੀ ਉਡੀਕ ਤਾਂ ਕਰ ਰਹੇ ਸਨ। ਡਿਊਟੀ ਉੱਤੇ ਤੈਨਾਤ ਸਿਪਾਹੀ ਉਹ ਜਲਦੀ ਨਾਲ ਅੰਦਰ ਆ ਜਾਂਦੇ ਹਨ। ਤੁਸੀਂ ਇਹ ਕੀ ਕਰ ਰਹੇ ਹੋ ਥਾਣੇਦਾਰ ਸਾਹਿਬ? ਮੈਂ ਮੈਂ ਤਾਂ ਕੁਝ ਵੀ ਨਹੀਂ ਕੀਤਾ। ਮੈਂ ਥੋੜੀ ਆਕਸੀਜਨ ਸਿਲੰਡਰ ਬੰਦ ਕੀਤਾ ਆ। ਦਿਲਾਵਰ ਘਬਰਾਹਟ ਵਿੱਚ ਆਪ ਹੀ ਬੋਲ ਦਿੰਦਾ ਆ। ਅੱਛਾ, ਤੁਸੀਂ ਆਕਸੀਜਨ ਸਿਲੰਡਰ ਬੰਦ ਕਰ ਦਿੱਤਾ ਆ? ਓਹ ਰਾਮ ਸਿੰਘ, ਤੁਸੀਂ ਗੈਸ ਸਿਲੰਡਰ ਚਲਾਓ। ਦਿਲਾਵਰ ਸਿੰਘ ਮਾਫੀ ਚਾਹੁੰਦਾ ਆ ਕਿ ਸਾਨੂੰ ਤੁਹਾਨੂੰ ਗ੍ਰਿਫਤਾਰ ਕਰਨਾ ਪਵੇਗਾ। ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੈਨੂੰ ਪਤਾ ਆ ਤੂੰ ਕਿਸ ਨਾਲ ਗੱਲ ਕਰ ਰਿਹਾ ਆ? ਬਿਲਕੁਲ ਮੈਨੂੰ ਪਤਾ ਆ ਕਿ ਮੈਂ ਇੱਕ ਕਾਤਲ ਨਾਲ ਆਏ ਮੁਜਰਿਮ ਨਾਲ ਗੱਲ ਕਰ ਰਿਹਾ ਆ। ਦਿਲਾਵਰ ਦੇ ਪਸੀਨੇ ਛੁੱਟਣ ਲੱਗ ਜਾਂਦੇ ਹਨ। ਉਹ ਆਪਣਾ ਸਰਵਿਸ ਰਿਵਾਲਵਰ ਬਾਹਰ ਕੱਢ ਲੈਂਦਾ ਆ ਤੇ ਉਹਨਾਂ ਨੂੰ ਧਮਕੀ ਦਿੰਦਾ ਆ, ਜੇ ਆਪਣੀ ਜਾਨ ਦੀ ਸਲਾਮਤੀ ਚਾਹੁੰਦੇ ਹੋ ਤਾਂ ਮੈਨੂੰ ਇੱਥੋਂ ਜਾਣ ਦਿਓ। ਦੇਖੋ, ਤੁਸੀਂ ਇੱਥੋਂ ਬਚ ਕੇ ਤਾਂ ਨਹੀਂ ਜਾ ਸਕਦੇ। ਭਲਾਈ ਇਸ ਵਿੱਚ ਹੀ ਆ ਕਿ ਤੁਸੀਂ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿਓ। ਦਿਲਾਵਰ ਸਿੰਘ ਗੁੱਸੇ ਵਿੱਚ ਹਵਾ ਵਿੱਚ ਗੋਲੀ ਚਲਾਉਂਦਾ ਆ। ਗੋਲੀ ਦੀ ਆਵਾਜ਼ ਸੁਣ ਡਿਊਟੀ ਤੇ ਤੈਨਾਤ ਹਵਲਦਾਰ ਤੇ ਹੋਰ ਪੁਲਿਸ ਵਾਲੇ ਵੀ ਆ ਜਾਂਦੇ ਹਨ। ਦੇਖੋ, ਤੁਹਾਡਾ ਅਕਲਮੰਦੀ ਇਸ ਵਿੱਚ ਹੀ ਆ ਕਿ ਤੁਸੀਂ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਮਜਬੂਰਨ ਸਾਨੂੰ ਵੀ ਗੋਲੀ ਚਲਾਉਣੀ ਪੈਣੀ ਆ। ਦਿਲਾਵਰ ਸਿੰਘ ਨਾ ਚਾਹੁੰਦੇ ਹੋਏ ਵੀ ਆਪਣੇ ਆਪ ਨੂੰ ਉਹਨਾਂ ਦੇ ਹਵਾਲੇ ਕਰ ਦਿੰਦਾ ਆ। ਉਹ ਦਿਲਾਵਰ ਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਹਨ। ਪਤਾ ਨਹੀਂ ਕਿਵੇਂ ਮੀਡੀਆ ਵਾਲਿਆਂ ਨੂੰ ਵੀ ਪਤਾ ਚੱਲ ਜਾਂਦਾ ਆ ਤੇ ਉਹ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਹਨ। ਪੁਲਿਸ ਸਟੇਸ਼ਨ ਪਹੁੰਚ ਰਹੇ ਦਿਲਾਵਰ ਸਿੰਘ ਇੰਸਪੈਕਟਰ ਸੁਧੀਰ ਨਾਲ ਗੁੱਸੇ ਵਿੱਚ ਉੱਚਾ ਉੱਚਾ ਬੋਲਣ ਲੱਗ ਜਾਂਦਾ ਆ। ਤੁਸੀਂ ਚੰਗਾ ਨਹੀਂ ਕੀਤਾ ਮੇਰੇ ਨਾਲ ਇੰਜ ਕਰਕੇ। ਕੁਝ ਤਾਂ ਸ਼ਰਮ ਕਰਨੀ ਸੀ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ। ਹੋਰ ਵੀ ਬਹੁਤ ਕੁਝ ਬੋਲਦਾ ਆ। ਥਾਣੇਦਾਰ ਸਾਹਿਬ, ਥੋੜਾ ਹੌਲੀ ਬੋਲੋ, ਸਾਰਾ ਕੁਝ ਬਾਹਰ ਟੀਵੀ ਚੈਨਲਾਂ ਵਾਲੇ ਸੁਣ ਰਹੇ ਹਨ। ਸੁਣੀ ਜਾਣ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਆ। ਤੁਹਾਡੇ ਮੁੰਡਿਆਂ ਨੇ ਮੈਨੂੰ ਅਰੈਸਟ ਕਰਨ ਦੀ ਹਿੰਮਤ ਕਿਵੇਂ ਕੀਤੀ? ਬਸ ਮੈਂ ਬਹੁਤ ਸੁਣ ਲਈਆਂ ਤੇਰੀਆਂ ਗੱਲਾਂ। ਮੇਰੇ ਮੁੰਡਿਆਂ ਨੇ ਥਾਣੇਦਾਰ ਨੂੰ ਬਲਕਿ ਇੱਕ ਮੁਜਰਿਮ ਨੂੰ ਅਰੈਸਟ ਕੀਤਾ ਆ। ਉਹਨਾਂ ਕੋਲ ਸਾਰੇ ਸਬੂਤ ਵੀ ਹਨ ਕਿ ਕਿਵੇਂ ਤੂੰ ਰਘੂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ? ਉਹ ਵੀ ਰਘੂ ਨੂੰ ਮਾਰਨ ਦੀ ਕੋਸ਼ਿਸ਼? ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਮੇਰੇ ਕੋਲ ਸਾਰੇ ਸਬੂਤ ਹਨ ਤੇਰੇ ਖਿਲਾਫ। ਜੇ ਆਰਾਮ ਨਾਲ ਬੈਠਦਾ ਹੈ ਤਾਂ ਠੀਕ ਆ, ਨਹੀਂ ਤਾਂ ਮੈਂ ਹੁਣੇ ਤੈਨੂੰ ਵੀ ਹਵਾਲਾਤ ਵਿੱਚ ਬੰਦ ਕਰ ਦੇਣਾ ਹੈ।
ਤੂੰ ਕੀ ਕਹਿ ਰਿਹਾ ਆ? ਮੈਂ ਜੋ ਕਹਿ ਰਿਹਾ ਹਾਂ ਉਹ ਤੂੰ ਵੀ ਸਮਝ ਰਿਹਾ ਆ। ਨਾਲੇ ਜਿਸ ਲਈ ਤੂੰ ਇਹ ਸਭ ਕੁਝ ਕਰ ਰਿਹਾ ਆ ਨਾ, ਉਹ ਵੀ ਕੁਝ ਦਿਨਾਂ ਦੀ ਗੱਲ ਆ, ਤੇਰੇ ਨਾਲ ਉਹ ਵੀ ਜੇਲ੍ਹ ਵਿੱਚ ਹੋਵੇਗਾ ਤੇਰਾ ਸਾਥ ਦੇਣ ਲਈ। ਹਵਲਦਾਰ ਤੇਜ ਸਿੰਘ ਅੰਦਰ ਆਉਂਦਾ ਆ। ਜੈ ਹਿੰਦ ਸਾਹਿਬ, ਜੈ ਹਿੰਦ। ਹਾਂ ਤੇਜਾ ਸਿੰਘ ਜੀ। ਸਰ ਜੀ, ਬਾਹਰ ਮੀਡੀਆ ਵਾਲੇ ਅੰਦਰ ਆਉਣ ਦੀ ਜਿੱਦ ਕਰ ਰਹੇ ਹਨ। ਠੀਕ ਆ, ਮੈਂ ਬਾਹਰ ਆ ਕੇ ਉਹਨਾਂ ਨਾਲ ਗੱਲ ਕਰਦਾ ਹਾਂ। ਇੰਸਪੈਕਟਰ ਸੁਧੀਰ ਬਾਹਰ ਆਉਂਦਾ ਆ। ਮੀਡੀਆ ਵਾਲੇ ਉਸ ਉੱਤੇ ਸਵਾਲਾਂ ਦਾ ਮੀਂਹ ਪਾ ਦਿੰਦੇ ਹਨ। ਤੁਸੀਂ ਕੀ ਕਹੋਗੇ ਇਸ ਬਾਰੇ ਕਿ ਪੁਲਿਸ ਨੂੰ ਹੀ ਪੁਲਿਸ ਨੂੰ ਗ੍ਰਿਫਤਾਰ ਕਰਨਾ ਪੈ ਰਿਹਾ ਹੈ? ਕੀ ਤੁਹਾਡਾ ਥਾਣੇਦਾਰ ਵੀ ਦੋਸ਼ੀ ਨਾਲ ਮਿਲਿਆ ਹੋਇਆ ਆ? ਸਾਨੂੰ ਤੁਸੀਂ ਥਾਣੇਦਾਰ ਦਿਲਾਵਰ ਸਿੰਘ ਨੂੰ ਕਿਉਂ ਨਹੀਂ ਮਿਲਣ ਦੇ ਰਹੇ? ਦਿਲਾਵਰ ਸਿੰਘ ਰਘੂ ਨੂੰ ਕਿਉਂ ਮਾਰਨਾ ਚਾਹੁੰਦਾ ਆ? ਇਸ ਵਿੱਚ ਕੀ ਰਾਜ਼ ਆ? ਹੋਰ ਵੀ ਕਈ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਹਨ। ਦੇਖੋ ਜੀ, ਮੈਂ ਇਸ ਬਾਰੇ ਕੁਝ ਵੀ ਨਹੀਂ ਕਹਿ ਸਕਦਾ। ਤੁਸੀਂ ਦਿਲਾਵਰ ਸਿੰਘ ਦੇ ਖਿਲਾਫ ਕੀ ਕਾਰਵਾਈ ਕਰ ਰਹੇ ਹੋ? ਦੇਖੋ, ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਸੂਚਨਾ ਭੇਜ ਦਿੱਤੀ ਆ। ਬਾਕੀ ਰਹੀ ਕਾਰਵਾਈ ਦੀ ਗੱਲ, ਜੋ ਕਾਰਵਾਈ ਦੋਸ਼ੀ ਦੇ ਖਿਲਾਫ ਬਣਦੀ ਆ ਉਹ ਜ਼ਰੂਰ ਕੀਤੀ ਜਾਵੇਗੀ। ਸੁਧੀਰ ਮੀਡੀਆ ਵਾਲਿਆਂ ਨਾਲ ਅਜੇ ਗੱਲ ਹੀ ਕਰ ਰਿਹਾ ਹੁੰਦਾ ਆ ਕਿ ਮੌਕੇ ਉੱਤੇ ਹੀ ਐਸ ਐਸ ਪੀ ਸਾਹਿਬ ਪਹੁੰਚ ਜਾਂਦੇ ਹਨ। ਮੀਡੀਆ ਵਾਲੇ ਉਹਨਾਂ ਵੱਲ ਹੋ ਜਾਂਦੇ ਹਨ। ਉਹ ਇੱਕ ਵਾਰ ਫਿਰ ਆਪਣੇ ਸਵਾਲ ਦੁਹਰਾਉਂਦੇ ਹਨ। ਦੇਖੋ, ਜੇਕਰ ਸਾਡਾ ਕਰਮਚਾਰੀ ਦੋਸ਼ੀ ਪਾਇਆ ਜਾਂਦਾ ਆ ਤਾਂ ਉਸ ਦੇ ਖਿਲਾਫ ਬਣਦੀ ਪੂਰੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ। ਆਖ ਐਸ ਐਸ ਪੀ ਸਾਹਿਬ ਪੁਲਿਸ ਸਟੇਸ਼ਨ ਅੰਦਰ ਚਲੇ ਜਾਂਦੇ ਹਨ। ਸੁਧੀਰ, ਇਹ ਸਭ ਕੀ ਹੋ ਰਿਹਾ ਆ? ਸਰ, ਦਿਲਾਵਰ ਸਿੰਘ ਹਸਪਤਾਲ ਵਿੱਚ ਰਘੂ ਤੋਂ ਕਿਸੇ ਪੇਪਰ ਉੱਤੇ ਦਸਤਖਤ ਲੈਣ ਲਈ ਗਿਆ ਸੀ। ਫਿਰ ਉੱਥੇ ਜਾ ਕੇ ਇਸਨੇ ਰਘੂ ਦਾ ਕਤਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਓਕੇ, ਪਰ ਇਸ ਵਿੱਚ ਤਾਂ ਆਪਣੀ ਬੇਇੱਜ਼ਤੀ ਆ। ਸਰ, ਤੁਸੀਂ ਠੀਕ ਕਹਿ ਰਹੇ ਹੋ, ਪਰ ਆਪਾਂ ਕਰ ਵੀ ਕੀ ਸਕਦੇ ਹਾਂ? ਤੇਰੇ ਕੋਲ ਕੋਈ ਸਬੂਤ ਹੈ ਇਸ ਦੇ ਖਿਲਾਫ? ਜੀ ਸਰ, ਸਾਰੇ ਸਬੂਤ ਹਨ। ਫਿਰ ਕੀ ਸੋਚਿਆ ਆ? ਸਰ, ਜਿਵੇਂ ਤੁਸੀਂ ਹੁਕਮ ਕਰੋ। ਦਿਲਾਵਰ ਸਿੰਘ, ਤੂੰ ਕੁਝ ਕਹਿਣਾ ਹੈ ਇਸ ਬਾਰੇ ਵਿੱਚ? ਐਸਐਸਪੀ ਸਾਹਿਬ ਪੁੱਛਦੇ ਹਨ। ਸਰ, ਮੈਨੂੰ ਤਾਂ ਫਸਾਇਆ ਗਿਆ ਆ, ਮੈਂ ਤਾਂ ਬਿਲਕੁਲ ਹੀ ਬੇਕਸੂਰ ਹਾਂ। ਜੇ ਕੋਈ ਗੱਲ ਹੈ ਤਾਂ ਹੁਣੇ ਹੀ ਦੱਸ ਦਿਓ। ਨਹੀਂ ਸਰ, ਕੋਈ ਵੀ ਗੱਲ ਨਹੀਂ ਆ। ਪਤਾ ਨਹੀਂ ਇੰਸਪੈਕਟਰ ਸੁਧੀਰ ਨੂੰ ਮੇਰੇ ਨਾਲ ਕੀ ਦੁਸ਼ਮਣੀ ਹੈ ਜੋ ਮੈਨੂੰ ਫਸਾ ਰਹੇ ਹਨ। ਓਕੇ ਇੰਸਪੈਕਟਰ ਸੁਧੀਰ, ਤੁਹਾਨੂੰ ਜਿਵੇਂ ਠੀਕ ਲੱਗੇ ਕਰੋ। ਮੁਜਰਿਮ ਚਾਹੇ ਕੋਈ ਵੀ ਹੋਵੇ, ਮੈਂ ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਨਰਮੀ ਦੀ ਉਮੀਦ ਨਹੀਂ ਕਰਾਂਗਾ। ਗੱਲ ਰਹੀ ਮੇਰੀ ਮਦਦ ਦੀ, ਤੁਸੀਂ ਜਦੋਂ ਵੀ ਚਾਹੋਗੇ ਬੇਝਿਜਕ ਮੇਰੇ ਨਾਲ ਗੱਲ ਕਰ ਸਕਦੇ ਹੋ। ਆਖ ਚਲੇ ਜਾਂਦੇ ਹਨ। ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ। ਮੁੰਸ਼ੀ ਸਾਹਿਬ, ਦਿਲਾਵਰ ਸਿੰਘ ਤੇ ਬਣਦੀਆਂ ਧਾਰਾਵਾਂ ਲਾ ਕੇ ਕੇਸ ਬਣਾਓ। ਜੀ ਜਨਾਬ। ਤੈਨੂੰ ਮੇਰੇ ਨਾਲ ਇਹ ਦੁਸ਼ਮਣੀ ਬਹੁਤ ਮਹਿੰਗੀ ਪਵੇਗੀ ਇੰਸਪੈਕਟਰ ਸੁਧੀਰ ਸਿੰਘ, ਬਹੁਤ ਮਹਿੰਗੀ।
ਸਸਤੀ ਚੀਜ਼ ਮੈਨੂੰ ਘੱਟ ਹੀ ਪਸੰਦ ਆਉਂਦੀ ਆ। ਮੁੰਸ਼ੀ ਸਾਹਿਬ, ਤੁਸੀਂ ਆਪਣਾ ਕੰਮ ਕਰੋ। ਜੀ ਜਨਾਬ। ਕਰਮੇ ਨੂੰ ਵੀ ਇਹ ਦਿਲਾਵਰ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਮਿਲ ਜਾਂਦੀ ਆ। ਮੈਨੂੰ ਲੱਗਦਾ ਆ ਜਿੰਨਾ ਚਿਰ ਸ਼ਾਂਤੀ ਨਹੀਂ ਹੋ ਜਾਂਦੀ, ਮੈਨੂੰ ਕੈਨੇਡਾ ਹੀ ਚਲੇ ਜਾਣਾ ਚਾਹੀਦਾ ਆ। ਬਹਾਦਰ, ਓਏ ਬਹਾਦਰ, ਕਿੱਥੇ ਮਰ ਗਿਆ? ਜੈ ਹੋ ਮਹਾਰਾਜ ਦੀ। ਬਾਬਾ ਜੀ, ਕਿੱਥੇ ਸੀ? ਮੈਂ ਕਿੰਨੀ ਦੇਰ ਦਾ ਆਵਾਜ਼ਾਂ ਮਾਰ ਰਿਹਾ ਸੀ। ਜੀ, ਬਾਹਰ ਪੌਦਿਆਂ ਨੂੰ ਪਾਣੀ ਦੇ ਰਿਹਾ ਸੀ। ਇੱਥੇ ਸਾਡਾ ਪਾਣੀ ਸੁੱਕਿਆ ਪਿਆ, ਇਹਨਾਂ ਨੂੰ ਪੌਦੇ ਨੂੰ ਪਾਣੀ ਦੇਣ ਦੀ ਪਈ ਆ। ਮੂੰਹ ਵਿੱਚ ਬੋਲਦਾ ਹੈ, ਬਾਬਾ ਜੀ, ਮੈਨੂੰ ਕੁਝ ਕਹਿ ਰਹੇ ਹੋ? ਨਹੀਂ। ਅੱਛਾ, ਤੂੰ ਇੰਜ ਕਰਨਾ ਆ, ਬਾਕੀ ਸਾਰਿਆਂ ਚੇਲਿਆਂ ਨਾਲ ਮਿਲ ਕੇ ਸੰਗਤਾਂ ਤੱਕ ਸੁਨੇਹਾ ਪਹੁੰਚਾਉਣਾ ਆ ਕਿ ਅਗਲੇ ਇੱਕ ਹਫ਼ਤੇ ਲਈ ਸੰਗਤ ਨਹੀਂ ਹੋਵੇਗੀ। ਜੀ ਬਾਬਾ ਜੀ। ਕਿਵੇਂ, ਸਭ ਠੀਕ ਤਾਂ ਹੈ? ਤੂੰ ਇਸ ਗੱਲ ਤੋਂ ਕੀ ਲੈਣਾ, ਜਿਵੇਂ ਮੈਂ ਕਹਿ ਰਿਹਾ ਹਾਂ ਉਸੇ ਤਰ੍ਹਾਂ ਹੀ ਕਰ। ਜੀ ਬਾਬਾ ਜੀ, ਠੀਕ ਆ। ਠੀਕ ਹੈ। ਬਹਾਦਰ ਆਪਣੇ ਕਮਰੇ ਵਿੱਚ ਜਾ ਕੇ ਇੰਸਪੈਕਟਰ ਸੁਧੀਰ ਨੂੰ ਫੋਨ ਕਰਦਾ ਹੈ। ਹੈਲੋ ਸਰ, ਮੈਂ ਬਹਾਦਰ ਬੋਲ ਰਿਹਾ ਹਾਂ। ਹਾਂ ਬਹਾਦਰ, ਬੋਲ, ਕੀ ਗੱਲ ਆ? ਸਰ ਜੀ, ਮੈਨੂੰ ਲੱਗਦਾ ਹੈ ਕਰਮਾ ਕਿਤੇ ਭੱਜ ਰਿਹਾ ਹੈ। ਭੱਜ ਰਿਹਾ ਹੈ? ਜੀ ਸਰ, ਮੇਰਾ ਮਤਲਬ ਹਫ਼ਤੇ ਲਈ ਕਿਤੇ ਬਾਹਰ ਜਾ ਰਿਹਾ ਹੈ। ਕੁਝ ਪਤਾ ਹੈ ਕਿੱਥੇ ਤੇ ਕਦੋਂ ਜਾ ਰਿਹਾ ਹੈ? ਨਹੀਂ ਸਰ, ਇਸ ਬਾਰੇ ਤਾਂ ਕੁਝ ਨਹੀਂ ਪਤਾ, ਪਰ ਉਸਨੇ ਸਾਰੀਆਂ ਅਗਲੇ ਹਫ਼ਤੇ ਦੀਆਂ ਸੰਗਤਾਂ ਨਾ ਕਰਨ ਬਾਰੇ ਕਿਹਾ ਆ। ਬਾਕੀ ਸਮਾਨ ਤੋਂ ਲੱਗਦਾ ਹੈ ਜਿਵੇਂ ਕੱਲ੍ਹ ਹੀ ਵਿਦੇਸ਼ ਜਾ ਰਿਹਾ ਹੋਵੇ। ਬਹੁਤ ਵਧੀਆ, ਪਰ ਧਿਆਨ ਰੱਖੀਂ ਰਾਤੋਂ ਰਾਤ ਹੀ ਨਾ ਨਿਕਲ ਜਾਵੇ। ਸਵੇਰੇ ਮੈਂ ਆਪੇ ਦੇਖ ਲਵਾਂਗਾ। ਬਹਾਦਰ ਦੇ ਫੋਨ ਰੱਖਦੇ ਹੀ ਸੁਧੀਰ ਐਸਐਸਪੀ ਸਾਹਿਬ ਨੂੰ ਫੋਨ ਕਰਦਾ ਆ। ਜੈ ਹਿੰਦ ਸਾਹਿਬ। ਜੈ ਹਿੰਦ। ਹਾਂ ਵੇ ਸੁਧੀਰ, ਬੋਲ। ਸਰ, ਕਰਮੇ ਨੂੰ ਕੱਲ੍ਹ ਮੈਂ ਗ੍ਰਿਫਤਾਰ ਕਰਨ ਜਾ ਰਿਹਾ ਹਾਂ। ਦੇਖ ਲਵੋ, ਉਸ ਦੀ ਗ੍ਰਿਫਤਾਰੀ ਦੀ ਖਬਰ ਸੁਣਦੇ ਹੀ ਸ਼ਰਧਾਲੂ ਭੜਕ ਨਾ ਜਾਣ। ਸਰ, ਸਮੱਸਿਆ ਹੈ ਜੀ, ਜੇ ਕੱਲ੍ਹ ਨਾ ਗ੍ਰਿਫਤਾਰ ਕੀਤਾ ਤਾਂ ਹੋ ਸਕਦਾ ਹੈ ਕਿ ਉਹ ਵਿਦੇਸ਼ ਨਾ ਚਲਾ ਜਾਵੇ। ਓਕੇ, ਜਿਵੇਂ ਤੁਹਾਨੂੰ ਠੀਕ ਲੱਗ ਰਿਹਾ ਹੈ ਕਰ ਲਵੋ, ਪਰ ਜੋ ਵੀ ਕਰੋ ਪੂਰੀ ਮੁਸ਼ਤੈਦੀ ਨਾਲ ਕਰਨਾ। ਜੀ ਸਰ, ਪਰ। ਬੋਲੋ ਬੋਲੋ। ਸਰ, ਮੈਨੂੰ ਕੱਲ੍ਹ ਹੋਰ ਫੋਰਸ ਦੀ ਲੋੜ ਪੈ ਸਕਦੀ ਆ। ਓਕੇ, ਮੈਂ ਕੱਲ੍ਹ ਸਵੇਰੇ ਹੀ ਇਸ ਦਾ ਇੰਤਜ਼ਾਮ ਕਰ ਦਿੰਦਾ ਹਾਂ। ਧੰਨਵਾਦ ਸਰ, ਜੈ ਹਿੰਦ ਜੀ। ਇੰਸਪੈਕਟਰ ਸੁਧੀਰ ਨੂੰ ਚੈਨ ਨਹੀਂ ਮਿਲ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਕਿਤੇ ਬਾਬਾ ਨਿਕਲ ਹੀ ਨਾ ਜਾਵੇ। ਉਹ ਰਾਤ ਨੂੰ ਬਾਰਾਂ ਵਜੇ ਬਹਾਦਰ ਨੂੰ ਫੋਨ ਕਰਦਾ ਹੈ। ਹੈਲੋ, ਕੌਣ ਸਾਹਿਬ? ਬਹਾਦਰ, ਮੈਂ ਇੰਸਪੈਕਟਰ ਸੁਧੀਰ ਬੋਲ ਰਿਹਾ ਹਾਂ। ਹਾਂਜੀ ਸਾਹਿਬ, ਬੋਲੋ। ਕਰਮਾ ਕਿੱਥੇ ਹੈ ਤੇ ਕੀ ਕਰ ਰਿਹਾ ਹੈ? ਸਰ, ਅਜੇ ਤਾਂ ਕੋਠੀ ਵਿੱਚ ਹੀ ਆ, ਪਰ ਮੈਨੂੰ ਲੱਗਦਾ ਹੈ ਉਹ ਸਵੇਰੇ ਸਵੇਰੇ ਜਾਣ ਦਾ ਪ੍ਰੋਗਰਾਮ ਬਣਾਈ ਬੈਠਾ ਹੈ। ਉਸਨੇ ਇਹ ਸਾਰਾ ਸਮਾਨ ਰਾਤ ਹੀ ਵੱਡੀ ਗੱਡੀ ਵਿੱਚ ਰਖਵਾ ਦਿੱਤਾ ਸੀ। ਓਕੇ, ਬਸ ਇਹੀ ਪਤਾ ਕਰਨਾ ਸੀ। ਫੋਨ ਰੱਖਦੇ ਸਾਰ ਹੀ ਸੁਧੀਰ ਮੁੰਸ਼ੀ ਨੂੰ ਬੁਲਾਉਂਦਾ ਆ। ਮੁੰਸ਼ੀ ਸਾਹਿਬ, ਕਿੰਨੇ ਮੁਲਾਜ਼ਮ ਡਿਊਟੀ ਉੱਤੇ ਹਨ? ਸਰ, ਇਸ ਸਮੇਂ ਪੰਦਰਾਂ ਮੁਲਾਜ਼ਮ ਹਨ ਜੀ, ਜੋ ਇੱਥੇ ਹੀ ਹਨ। ਪੰਜ ਦੀ ਰੈਸਟ ਹੈ, ਦੋ ਆਪਾਂ ਹੋ ਗਏ ਤੇ ਅੱਠ ਡਿਊਟੀ ਕਰ ਰਹੇ ਹਨ। ਸ਼ਹਿਰ ਵਿੱਚ ਕਿੰਨੇ ਮੁਲਾਜ਼ਮ ਨਾਕਿਆਂ ਉੱਤੇ ਡਿਊਟੀ ਤੇ ਤੈਨਾਤ ਹਨ? ਸਰ, ਦਸ ਹੋਣਗੇ। ਤੁਸੀਂ ਇੰਜ ਕਰੋ, ਦੋਵੇਂ ਗੇਟ ਵਾਲੇ ਸਿਪਾਹੀ ਛੱਡ ਦਿਓ, ਜੋ ਰੈਸਟ ਕਰ ਰਹੇ ਹਨ, ਉਹਨਾਂ ਨੂੰ ਉਠਾਓ।
ਕਿਵੇਂ ਸਰ, ਸਭ ਠੀਕ ਠਾਕ ਤਾਂ ਹੈ? ਹਾਂ ਹਾਂ, ਰੇਡ ਉੱਤੇ ਜਾਣਾ ਆ। ਸਾਰੀ ਤਿਆਰੀ ਜਿੰਨੀ ਜਲਦੀ ਹੋ ਸਕਦੀ ਆ ਕਰਵਾਓ। ਜੀ ਜਨਾਬ। ਅੱਧੇ ਘੰਟੇ ਵਿੱਚ ਹੀ ਮੁਨਸ਼ੀ ਸਾਰੀ ਤਿਆਰੀ ਕਰਵਾ ਕੇ ਰਿਪੋਰਟ ਕਰਦਾ ਹੈ। ਸਰ, ਤਿਆਰੀ ਹੋ ਗਈ ਜੀ, ਕਦੋਂ ਚੱਲਣਾ ਆ? ਕਦੋਂ ਨਹੀਂ, ਹੁਣੇ ਹੀ ਚੱਲਣਾ ਆ। ਤੁਸੀਂ ਇੱਥੇ ਹੀ ਰਹੋਗੇ ਤੇ ਮੇਰੇ ਸੁਨੇਹੇ ਦਾ ਇੰਤਜ਼ਾਰ ਕਰੋਗੇ। ਜੀ ਜਨਾਬ। ਦੂਸਰਾ, ਸਾਰੇ ਨਾਕਿਆਂ ਉੱਤੇ ਤੈਨਾਤ ਮੁਲਾਜ਼ਮਾਂ ਨੂੰ ਮੈਸੇਜ ਕਰੋ ਕਿ ਸ਼ਹਿਰ ਵਿੱਚ ਕਿਸੇ ਵੀ ਸਮੇਂ ਕੋਈ ਵੀ ਗੜਬੜ ਹੋ ਸਕਦੀ ਆ, ਸਾਰੇ ਹੀ ਹੁਸ਼ਿਆਰ ਰਹਿਣ। ਜਨਾਬ। ਮੈਂ ਕਿਸੇ ਵੀ ਕਿਸਮ ਦੇ ਅਣਗਹਿਲੀ ਨੂੰ ਬਰਦਾਸ਼ਤ ਨਹੀਂ ਕਰਾਂਗਾ। ਜਨਾਬ। ਇੰਸਪੈਕਟਰ ਸੁਧੀਰ ਪੂਰੀ ਪਾਰਟੀ ਲੈ ਕੇ ਕਰਮੇ ਦੀ ਕੋਠੀ ਵੱਲ ਚੱਲ ਪੈਂਦਾ ਹੈ। ਇਸ ਸਮੇਂ ਸਾਰਾ ਸ਼ਹਿਰ ਗਹਿਰੀ ਨੀਂਦ ਵਿੱਚ ਹੁੰਦਾ ਆ। ਉਹ ਮਿੰਟਾਂ ਵਿੱਚ ਹੀ ਪਿੰਡ ਪਹੁੰਚ ਜਾਂਦੇ ਹਨ। ਗੇਟ ਉੱਤੇ ਤੈਨਾਤ ਸੇਵਾਦਾਰ ਅੰਦਰੋਂ ਹੀ ਪੁੱਛਦਾ ਹੈ, ਇੰਨੀ ਰਾਤ ਨੂੰ ਕੌਣ ਆ? ਪੁਲਿਸ। ਤੂੰ ਦਰਵਾਜ਼ਾ ਖੋਲ੍ਹ। ਬਾਬਾ ਜੀ ਦੇ ਆਰਾਮ ਦਾ ਵਕਤ ਹੈ, ਮੈਂ ਇਸ ਸਮੇਂ ਦਰਵਾਜ਼ਾ ਨਹੀਂ ਖੋਲ੍ਹ ਸਕਦਾ। ਕਾਕਾ, ਤੈਨੂੰ ਇੱਕ ਮਿੰਟ ਦਾ ਸਮਾਂ ਦਿੱਤਾ, ਜੇ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਠੀਕ ਆ, ਨਹੀਂ ਤਾਂ ਅਸੀਂ ਦਰਵਾਜ਼ਾ ਤੋੜ ਕੇ ਅੰਦਰ ਆ ਜਾਣਾ ਆ। ਸੁਧੀਰ ਜਵਾਬ ਦਿੰਦਾ ਆ, ਠੀਕ ਆ ਜੀ, ਮੈਂ ਬਾਬਾ ਜੀ ਨੂੰ ਪੁੱਛ ਕੇ ਆਉਣਾ ਆ। ਤੇਰੇ ਜਾ ਕੇ ਵਾਪਸ ਆਉਣ ਤੱਕ ਮਿੰਟ ਹੋ ਜਾਣਾ ਤੇ ਅਸੀਂ ਦਰਵਾਜ਼ਾ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗ ਰਹੀ ਆ। ਸਤਿ ਸ਼੍ਰੀ ਅਕਾਲ ਜੀ।